ਭਾਰਤ ਸਰਕਾਰ ਦੇ ਵੱਲੋਂ Diljit ਸਿੰਘ Dosanjh ਜਿਹੜੇ ਗਾਇਕ ਹੈਗੇ ਨੇ, ਉਹਨਾਂ ਨੂੰ ਪੂਰਾ ਜਿਹੜਾ ਹੈ ਪ੍ਰਮੋਟ ਕੀਤਾ ਜਾ ਰਿਹਾ ਹੈ, ਕੀ ਇਹਦੇ ਮਾਇਨੇ ਨੇ?
ਉਹ ਚਾਹੁੰਦੇ ਆ ਸਿੱਖ ਜਵਾਨੀ ਆ ਜਿਹੜੀ ਉਹ ਪੰਥਕ ਜਜ਼ਬੇ ਵਾਲੇ ਗਾਇਕਾਂ, ਪ੍ਰਚਾਰਕਾਂ ਅਤੇ ਵਿਦਵਾਨਾਂ ਦੇ ਮਗਰ ਨਾ ਲੱਗੇ, ਸਿੱਖ ਜਵਾਨੀ ਇਹੋ ਜਿਹੇ ਲੋਕਾਂ ਦੇ ਮਗਰ ਲੱਗੇ।
ਹੂੰ
ਤੁਸੀਂ ਦੇਖੋ ਵੀ ਇਹਨੂੰ ਵੀ ਇੱਕਦਮ ਨਹੀਂ ਪ੍ਰਮੋਟ ਕਰ ਦਿੱਤਾ ਗਿਆ।
ਹੂੰ ਹੂੰ
ਇਹਦੇ ਬਾਰੇ ਇਹ ਇੱਕ ਗੱਲ ਪੱਕੀ ਸੀ ਵੀ ਇਹ ਦਸਤਾਰ ਨਹੀਂ ਲਾਹੁੰਦਾ Diljit Dosanjh.
ਹੂੰ ਉਹ ਪਹਿਲਾਂ ਇਹਨਾਂ ਨੇ ਉਹ ਲਵਾਈ ਆ।
ਪਹਿਲਾਂ ਦਸਤਾਰ ਲਵਾਈ ਜਦੋਂ ਅਮਰ ਸਿੰਘ ਚਮਕੀਲੇ ਦੀ ਫੋਟੋ ਬਣਾਈ ਹੈ ਨਾ, ਇਹਦੀ ਫਿਲਮ ਬਣਾਈ ਹੈ ਕਿ ਦਸਤਾਰ ਲਵਾਈ ਦੀ, ਇਹਨੂੰ ਥੋੜਾ ਜਿਹਾ ਕੱਚਾ ਕਰਿਆ।
ਜੀ ਜੀ ਹੂੰ ਹੂੰ
ਉਹ ਤੋਂ ਬਾਅਦ ਹੁਣ ਦੇਖੋ ਧੋਤੀ ਪਾ ਕੇ ਇੱਕ ਮੰਦਿਰ 'ਚ ਗਿਆ ਇਹ, ਹਨਾ।
ਹੂੰ ਬਿਲਕੁਲ ਜੀ ਜੀ
ਸੋ ਜਿਹਨੀ ਉਹਦੀ ਇਹਦੀ ਜਿਹੜੀ ਸਿਧਾਂਤਕ ਪਰਪੱਕਤਾ ਹੈ ਖਾਲਸਾ ਪੰਥ ਵਾਲੀ, ਉਹ ਤੋੜੀ ਗਈ ਹੈ।
ਉਹ ਤੋੜਤੀ। ਹੂੰ
ਜਦੋਂ ਹੁਣ ਉਹਨਾਂ ਨੂੰ ਲੱਗਿਆ ਵੀ ਹਾਂ ਹੁਣ ਇਹ ਸਾਡੀ ਲੱਤ ਥੱਲਿਓਂ ਲੰਘ ਗਿਆ, ਹੁਣ ਪ੍ਰਧਾਨ ਮੰਤਰੀ ਨਾਲ ਇਹਦੀ ਮੁਲਾਕਾਤ ਕਰਾਈ।
ਹੂੰ ਹੂੰ ਹੂੰ
Diljit Dosanjh ਨੂੰ ਮਿਲਣ ਲਈ ਪ੍ਰਧਾਨ ਮੰਤਰੀ ਕੋਲ ਟਾਈਮ ਹੈ, ਪਰ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਲਈ ਟਾਈਮ ਨਹੀਂ।
ਹੂੰ
ਇਹ ਇਹੀ ਫਰਕ ਅਸੀਂ ਪੇਸ਼ ਕਰਿਆ ਨਾ।
ਹੂੰ ਹੂੰ ਜੀ
ਜਗਜੀਤ ਸਿੰਘ ਡੱਲੇਵਾਲ ਭਾਰਤੀ ਸਟੇਟ ਨੂੰ ਚੈਲੰਜ ਕਰ ਰਿਹਾ, ਉਹਦੀਆਂ ਉਹਦੀਆਂ ਗਲਤੀਆਂ ਨੂੰ ਚੈਲੰਜ ਕਰ ਰਿਹਾ।
ਹੂੰ ਹੂੰ ਜੀ ਜੀ
Diljit Dosanjh ਉਹਨਾਂ ਦੀ ਜਿੱਦਾਂ ਵਾਹ ਵਾਹ ਕਰ ਰਿਹਾ।
ਵਾਹ ਵਾਹੀ ਕਰ ਰਿਹਾ।
ਸੋ Diljit Dosanjh ਹੁਣ ਕਾਰਪੋਰੇਟਸ ਦਾ ਇੱਕ ਵੱਡਾ TOOL ਆ।
ਹੂੰ ਹੂੰ TOOL ਬਣ ਗਿਆ।
ਹੁਣ ਤੁਸੀਂ ਦੇਖੋ ਵੀ ਮੁਕੇਸ਼ ਅੰਬਾਨੀ ਦੇ ਬੇਟੇ ਦੇ ਵਿਆਹ ਵਿੱਚ ਜਿਹੜਾ ਹੈਗਾ ਹਨਾ, ਵੀ ਉਹ ਉੱਥੇ ਪਰਫਾਰਮ ਕਰ ਉੱਥੋਂ ਹੋਇਆ ਨਾ।
ਹੂੰ ਜੀ ਜੀ ਉੱਥੋਂ ਕੰਮ ਸ਼ੁਰੂ ਹੀ ਉੱਥੋਂ ਹੋਇਆ ਮੇਰੇ ਖਿਆਲ ਨਾਲ ਕੰਮ। ਹੂੰ
ਸੋ ਜਿਹੜੀ ਕਾਰਪੋਰੇਟ ਨੇ ਉਹਨੂੰ ਆਪਣੇ ਘੇਰੇ ਵਿੱਚ ਲੈ ਲਿਆ ਹੋਇਆ, ਹੁਣ ਉਹਦੀ ਪ੍ਰੋਟੈਕਸ਼ਨ ਇਹ ਉਹ।
ਜੀ
ਹੁਣ ਕਹਿੰਦੇ ਵੀ ਚੰਡੀਗੜ੍ਹ ਵਾਲੇ ਸ਼ੋਅ ਵਿੱਚ ਜਿੱਦਾਂ ਇੱਕ ਹਜ਼ਾਰ ਤੋਂ ਦੋ ਹਜ਼ਾਰ ਜਿਹੜਾ ਸੀ ਆਰ ਪੀ ਦਾ ਜਵਾਨ ਉਹਦੀ ਉਹਦੀ ਪ੍ਰੋਟੈਕਸ਼ਨ ਲਈ ਆਉਂਦਾ।
ਹੂੰ ਜ਼ੁਬਾਨ ਜਿਹੜਾ ਲੱਗਿਆ। ਹੂੰ ਸਰਦਾਰ ਅਵਤਾਰ ਸਿੰਘ ਜੀ, ਪਿਛਲੇ ਕੁਛ ਆਪਾਂ ਕਹਿ ਲਈਏ ਕਿ ਮਹੀਨਿਆਂ ਤੋਂ ਭਾਰਤ ਸਰਕਾਰ ਦੇ ਵੱਲੋਂ Diljit ਸਿੰਘ Dosanjh ਜਿਹੜੇ ਗਾਇਕ ਹੈਗੇ ਨੇ, ਉਹਨਾਂ ਨੂੰ ਪੂਰਾ ਜਿਹੜਾ ਹੈ ਪ੍ਰਮੋਟ ਕੀਤਾ ਜਾ ਰਿਹਾ ਹੈ, ਕੀ ਇਹਦੇ ਮਾਇਨੇ ਨੇ? ਤੁਸੀਂ ਕਿਸ ਬੰਨੇ ਨੂੰ ਜਿਹੜਾ ਹੈ ਇਸ ਨੂੰ ਲਾ ਕੇ ਦੇਖਦੇ ਹੈਗੇ ਹੋ? ਅੱਜ ਮੈਂ ਸਵੇਰੇ ਪੜ੍ਹ ਰਿਹਾ ਸੀ, ਉਹ ਕਹਿੰਦੇ ਵੀ ਜਿਹੜੇ ਤੇ ਉਹਨਾਂ ਦੀ ਹਿੱਕ ਦੇ ਵਿੱਚ ਵਗਦੇ ਨੇ, ਜਿਹੜੇ ਤੇ ਸਟੇਟ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਦੇ ਨੇ, ਚਾਹੇ ਉਹ ਕਲਾਕਾਰ ਰਣਜੀਤ ਸਿੰਘ ਬਾਵਾ ਹੋਵੇ ਜਿਹਦੇ ਹਿਮਾਚਲ 'ਚ ਸ਼ੋਅ ਕੈਂਸਲ ਹੋਏ, ਜਾਂ ਆਪਾਂ ਦੇਖਿਆ ਕਿ ਕੈਨੇਡਾ ਦਾ ਨੌਜਵਾਨ ਜਿਹਦੇ ਕਿ ਪੂਰੇ ਭਾਰਤ 'ਚ ਹੀ ਸ਼ੋਅ ਕੈਂਸਲ ਕਰ ਦਿੱਤੇ ਗਏ, ਤੇ ਦੂਜੇ ਬੰਨੇ ਜਿਹੜਾ ਆਪਾਂ ਸਿੱਧੂ ਮੂਸੇਵਾਲੇ ਦੀ ਗੱਲ ਕੀਤੀ ਕਿ ਕੁਛ ਉਹਦੇ ਨਾਲ ਵੀ ਇਦਾਂ ਹੀ ਵਾਪਰਿਆ ਸੀ ਤੇ ਬਾਅਦ 'ਚ ਉਹਦਾ ਕੀ ਹਾਲ ਹੋਇਆ ਉਹ ਵੀ ਆਪਾਂ ਦੇਖਿਆ ਹੈਗਾ।
ਹਾਂਜੀ ਹਾਂਜੀ ਉਹੀ
ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਬਿਲਕੁਲ। ਇਹ ਜਿਹੜਾ ਆਪਾਂ ਬਾਬਾ ਬਖਸ਼ੀਸ਼ ਸਿੰਘ ਤੇ ਸਰੀਰਕ ਹਮਲਾ ਹੋਇਆ, Diljit Dosanjh ਰਾਹੀਂ ਸਿੱਖਾਂ ਤੇ ਵਿਚਾਰਧਾਰਕ ਹਮਲਾ ਕੀਤਾ ਜਾ ਰਿਹਾ ਹੈਗਾ ਨਾ।
ਹੂੰ
ਸੋ ਜਿਨ੍ਹਾਂ ਲੋਕਾਂ ਨੇ ਉੱਨੀ ਸੌ ਨੱਬੇ ਇਕਾਨਵੇਂ ਵਿੱਚ ਗੁਰਦਾਸ ਮਾਨ ਨੂੰ ਪ੍ਰਮੋਟ ਕਰਿਆ ਜਾਂ ਉਹ ਤੋਂ ਪਹਿਲਾਂ ਅਮਰ ਸਿੰਘ ਚਮਕੀਲੇ ਨੂੰ ਪ੍ਰਮੋਟ ਕਰਿਆ ਜਾਂ ਹੋਰ ਲੱਚਰ ਗਾਇਕਾਂ ਨੂੰ ਪ੍ਰਮੋਟ ਕਰਿਆ, ਉਹ ਚਾਹੁੰਦੇ ਆ ਸਿੱਖ ਜਵਾਨੀ ਆ ਜਿਹੜੀ ਉਹ ਪੰਥਕ ਜਜ਼ਬੇ ਵਾਲੇ ਗਾਇਕਾਂ, ਪ੍ਰਚਾਰਕਾਂ ਅਤੇ ਵਿਦਵਾਨਾਂ ਦੇ ਮਗਰ ਨਾ ਲੱਗੇ, ਸਿੱਖ ਜਵਾਨੀ ਇਹੋ ਜਿਹੇ ਲੋਕਾਂ ਦੇ ਮਗਰ ਲੱਗੇ।
ਹੂੰ
ਤੁਸੀਂ ਦੇਖੋ ਵੀ ਇਹਨੂੰ ਵੀ ਇੱਕਦਮ ਨਹੀਂ ਪ੍ਰਮੋਟ ਕਰ ਦਿੱਤਾ ਗਿਆ।
ਹੂੰ ਹੂੰ
ਇਹਦੇ ਬਾਰੇ ਇਹ ਇੱਕ ਗੱਲ ਪੱਕੀ ਸੀ ਵੀ ਇਹ ਦਸਤਾਰ ਨਹੀਂ ਲਾਹੁੰਦਾ
ਹੂੰ ਉਹ ਪਹਿਲਾਂ ਇਹਨਾਂ ਨੇ ਉਹ ਲਵਾਈ ਆ,
ਪਹਿਲਾਂ ਦਸਤਾਰ ਲਵਾਈ ਜਦੋਂ ਅਮਰ ਸਿੰਘ ਚਮਕੀਲੇ ਦੀ ਫੋਟੋ ਬਣਾਈ ਹੈ ਹਨਾ, ਜਿਹਦੀ ਫਿਲਮ ਬਣਾਈ ਹੈ ਕਿ ਦਸਤਾਰ ਲਵਾਈ ਦੀ, ਇਹਨੂੰ ਥੋੜਾ ਜਿਹਾ ਕੱਚਾ ਕਰਿਆ। ਉਹ ਤੋਂ ਬਾਅਦ ਹੁਣ ਦੇਖੋ ਧੋਤੀ ਪਾ ਕੇ ਇੱਕ ਮੰਦਿਰ 'ਚ ਗਿਆ ਇਹ, ਹਨਾ।
ਬਿਲਕੁਲ,
ਸੋ ਜਿਹਨੀ ਇਹਦੀ ਇਹਦੀ ਜਿਹੜੀ ਸਿਧਾਂਤਕ ਪਰਪੱਕਤਾ ਹੈ ਖਾਲਸਾ ਪੰਥ ਵਾਲੀ, ਤੋੜੀ ਗਈ ਹੈ।
ਉਹ
ਜਦੋਂ ਹੁਣ ਉਹਨਾਂ ਨੂੰ ਲੱਗਿਆ ਵੀ ਹਾਂ ਹੁਣ ਇਹ ਸਾਡੀ ਲੱਤ ਥੱਲਿਓਂ ਲੰਘ ਗਿਆ, ਹੁਣ ਪ੍ਰਧਾਨ ਮੰਤਰੀ ਨਾਲ ਇਹਦੀ ਮੁਲਾਕਾਤ ਕਰਾਈ ਜਾਂਦੀ ਹੈ।
ਜੀ।
ਹਾਂਜੀ। ਸੋ ਸਿੱਖਾਂ ਸਿੱਖ ਨੌਜਵਾਨ, ਕਿਉਂਕਿ ਸਿੱਖ ਨੌਜਵਾਨ ਦੀ ਬਹੁਤ ਵੱਡੀ ਫੋਲੋਇੰਗ ਆ ਗਾਉਣ ਵਾਲਿਆਂ ਨਾਲ। ਹੁਣ ਤੁਸੀਂ ਦੇਖੋ ਵੀ ਕੰਵਰ ਗਰੇਵਾਲ ਨਾਲ ਨਹੀਂ ਸੇ ਪ੍ਰਧਾਨ ਮੰਤਰੀ ਮੁਲਾਕਾਤ ਕਰ ਲੈਂਦਾ, ਜਿਹਨੇ ਸਪਸ਼ਟ ਗਾਇਆ ਸੀ ਵੀ ਪੇਚਾ ਪੈ ਗਿਆ ਸੈਂਟਰ ਨਾਲ, ਵੀ ਸਾਡਾ ਸੈਂਟਰ ਨਾਲ ਪੇਚਾ ਹੈਗਾ ਹਨਾ। ਦੂਸਰਾ ਉਹਨੇ ਗਿਆ ਸੀ ਵੀ ਸਾਡੇ ਲਈ ਕਿਲੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਹਨਾ। ਹੁਣ ਇੱਕ ਵੀਰ ਸਿੰਘ ਆ, ਗੁਰਸਿੱਖ ਗਾਇਕ ਆ, ਕੇਸ ਦਾੜੀ ਖੁੱਲੇ ਆ ਹਨਾ, ਜਾਣੀ ਕਮਾਲ ਦਾ ਉਹਦਾ ਇੱਕ ਹੁਣ ਆਇਆ ਵੀ ਜਿਹੜੀਆਂ ਸਾਡੀਆਂ ਮਾਵਾਂ ਨੇ ਉਹ ਜੰਗ ਦੇ ਮੈਦਾਨ ਵਿੱਚ ਆਪਣੇ ਧਰਮ ਤੇ ਆਪਣੀ ਕੌਮ ਲਈ ਆਪਣੇ ਪੁੱਤਾਂ ਨੂੰ ਵਾਰਨ ਲਈ ਭੇਜਦੀਆਂ ਨੇ ਹਨਾ। ਸੋ ਇਹਨਾਂ ਲੋਕਾਂ ਨੂੰ ਨਹੀਂ ਪ੍ਰਮੋਟ ਕਰਦਾ, ਰਣਜੀਤ ਬਾਵੇ ਨੂੰ ਨਹੀਂ ਪ੍ਰਮੋਟ ਕਰਦੇ, ਜਿਹਨੇ ਹੁਣੇ ਗਾਇਆ ਵੀ ਜਦੋਂ ਰਾਜ ਆਊਗਾ ਦਲੀਪ ਸਿੰਘ ਤੂੰ ਸਾਡਾ ਮਹਾਰਾਜਾ ਹੋਵੇਂਗਾ, ਵੀ ਤੂੰ ਸਾਡਾ ਰਾਜ ਰਾਜਾ ਜਿਹੜਾ ਹੋਵੇਂਗਾ। ਜਿਹੜੇ ਸਿੱਖ ਜਜ਼ਬੇ ਦੀ ਗੱਲ ਕਰਦੇ ਆ ਗਾਇਕ, ਉਹਨਾਂ ਦੇ ਪ੍ਰੋਗਰਾਮ ਰੱਦ ਕਰੇ ਜਾਂਦੇ ਆ, ਉਹਨਾਂ ਨੂੰ ਤੰਗ ਕੀਤਾ ਜਾਂਦਾ, ਉਹਨਾਂ ਨੂੰ ਤਕਲੀਫ ਵਿੱਚ ਲਿਆਂਦਾ ਜਾਂਦਾ। ਜਿਹੜੇ ਸਿੱਖ ਜਜ਼ਬੇ ਦੀ ਗੱਲ ਨਹੀਂ ਕਰਦੇ ਉਹਨਾਂ ਨੂੰ ਪ੍ਰਮੋਟ ਕੀਤਾ ਜਾਂਦਾ। ਸੋ ਇਹ ਸਿਧਾਂਤਕ ਹਮਲਾ, ਜਿਹੜੀ ਸਰਦਾਰ ਅਜਮੇਰ ਸਿੰਘ ਨੇ ਗੱਲ ਕਰੀ ਸੀ ਨਾ ਵੀ ਸਿੱਖਾਂ ਦੀ ਸਿਧਾਂਤਕ ਘੇਰਾਬੰਦੀ, ਇਹ Diljit Dosanjh ਰਾਹੀਂ ਭਾਰਤ ਸਰਕਾਰ ਸਿੱਖਾਂ ਦੀ ਸਿਧਾਂਤਕ ਘੇਰਾਬੰਦੀ ਕਰ ਰਹੀ ਹੈ। ਸੋ ਨੌਜ ਹੁਣ ਸਿੱਧੂ ਮੂਸੇਵਾਲਾ ਡਾਇਰੈਕਟ ਇਹ ਗੱਲ ਕਰ ਰਿਹਾ ਨਾ ਵੀ ਜਿਹੜੇ ਝੰਡਿਆਂ ਦੇ ਰੰਗ ਆ ਕਿਤੇ ਹਰਿਆਂ ਤੋਂ ਕੇਸਰੀ ਨਾ ਹੋ ਜਾਣ, ਹਨਾ। ਜਦੋਂ ਕੇਸਰੀ ਰੰਗ ਗੱਲ ਕਰਨ ਵਾਲਾ ਬੰਦਾ ਉਹਦਾ ਕਤਲ ਕਰਵਾ ਦਿਓ, ਉਹਦੇ ਕਾਤਲ ਨੂੰ ਸ਼ਹੀਦ ਭਗਤ ਸਿੰਘ ਦੇ ਬਰਾਬਰ ਪ੍ਰਮੋਟ ਕਰ ਦਿਓ, ਹਨਾ।
ਹੂੰ ਹੂੰ
ਸੋ ਇੱਕ ਬੜੀ ਵੱਡੀ ਸਾਜ਼ਿਸ਼ ਆ, ਸਿੱਖਾਂ ਨੂੰ ਸਮਝਣਾ ਚਾਹੀਦਾ ਸਾਡੇ ਆਪਣੇ ਕੌਣ ਆ, ਸਾਡੇ ਬਗਾਨੇ ਕੌਣ ਹੈ। ਸੋ ਇਹ ਬਕਾਇਦਾ ਜਿਹੜੀਆਂ ਲਕੀਰਾਂ ਨੇ ਡੀਮਾਰਕੇਸ਼ਨ ਦੀਆਂ ਸਪਸ਼ਟ ਰੱਖਣ, ਆਪਣੇ ਧਰਮ ਨਾਲ ਖੜੋ, ਆਪਣੀ ਕੌਮ ਨਾਲ ਖੜੋ, ਆਪਣੇ ਸ਼ਹੀਦਾਂ ਨਾਲ ਖੜੋ, ਆਪਣੇ ਗੁਰੂ ਗ੍ਰੰਥ ਸਾਹਿਬ ਨਾਲ ਖੜੋ।
ਜੀ ਬਿਲਕੁਲ ਜੀ। ਕਈ ਵਾਰੀ ਜਿੱਦਾਂ ਹੁੰਦਾ ਕਿ ਅਸੀਂ ਕਿਸੇ ਦੀ ਭਗਤੀ ਦੇ ਵਿੱਚ ਜਿਹੜਾ ਹੈਗਾ ਪੈ ਜਾਂਦੇ ਆ, ਬੰਦੇ ਜਿਹੜਾ ਹੈਗਾ ਹੋ ਸਕਦਾ ਕਿ ਕੁਝ ਸਮੇਂ ਤੱਕ ਸਹੀ ਰਹਿੰਦੇ ਹੋਣ, ਪਰ ਉਸ ਤੋਂ ਬਾਅਦ ਬੰਦੇ ਜਦੋਂ ਆਪਾਂ ਦੇਖਿਆ ਕਿ ਗਲਤ ਵੀ ਹੋ ਜਾਂਦੇ ਨੇ, ਤੇ ਫਿਰ ਗਲਤ ਹੋ ਰਹੇ ਬੰਦਿਆਂ ਦਾ ਕਿਤੇ ਨਾ ਕਿਤੇ ਉਹਨਾਂ ਦੀ ਗੱਲਬਾਤ ਕਰਨੀ, ਜੇ ਉਹ ਸਾਡੀ ਵਿਚਾਰਧਾਰਾ ਨੂੰ, ਜੇ ਉਹ ਸਾਡੇ ਤੇ ਸਿਧਾਂਤਕ ਹਮਲੇ ਕਰਦੇ ਨੇ, ਤੇ ਉਹਦੀ ਜਿਹੜੀ ਗੱਲਬਾਤ ਕਰਨੀ ਜ਼ਰੂਰੀ ਵੀ ਹੋ ਜਾਂਦੀ ਹੈਗੀ ਆ। ਤੇ ਦੂਜੇ ਬੰਨੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਆ ਕਿਸਾਨੀ ਨੂੰ। ਜਿਸ ਤਰੀਕੇ ਦੇ ਨਾਲ ਕਿਸਾਨਾਂ ਦੀ ਆਪਾਂ ਕਹਿ ਲਈਏ ਕਿ ਬਾਤ ਵੀ ਨਹੀਂ ਪੁੱਛੀ ਜਾ ਰਹੀ। ਸਰਦਾਰ ਜਗਜੀਤ ਸਿੰਘ ਡੱਲੇਵਾਲ ਹੁਣੀ ਪਿਛਲੇ ਲੰਮੇ ਸਮੇਂ ਤੋਂ ਭੁੱਖ ਹੜਤਾਲ ਤੇ ਹੈਗੇ ਨੇ, ਤਕਰੀਬਨ ਜਿਹੜੇ ਉਨਤਾਲੀ ਚਾਲੀ ਦਿਨ ਜਿਹੜੇ ਆਪਾਂ ਕਹਿ ਲਈਏ ਵੀ ਹੋ ਜਾਣੇ ਹੈਗੇ ਨੇ। ਹਾਲਤ ਉਹਨਾਂ ਦੀ ਗੰਭੀਰ ਹੈ, ਮੈਡੀਕਲ ਏਡ ਵੀ ਉਹ ਨਹੀਂ ਲੈ ਰਹੇ। ਕਿਵੇਂ ਤੁਸੀਂ ਦੇਖਦੇ ਹੋ ਕਿ ਸਰਕਾਰ ਇੱਕ ਗੱਲਬਾਤ ਵੀ, ਇੱਕ ਚੈਨਲ ਵੀ ਖੋਲ ਨਹੀਂ ਰਹੀ ਹੈਗੀ, ਤੇ ਦੂਜੇ ਬੰਨੇ ਬਿਆਨ ਸਰਕਾਰ ਵੱਲੋਂ ਇਦਾਂ ਦੇ ਆ ਰਹੇ ਨੇ ਕਿ ਹਰਿਆਣਾ ਦੀਆਂ ਚੋਣਾਂ ਤੇ ਅਸੀਂ ਜਿੱਤ ਲਈਆਂ ਤੇ ਕਿਸਾਨੀ ਵਾਲਾ ਤਾਂ ਮੁੱਦਾ ਹੀ ਹੈ ਨਹੀਂ?
Diljit Dosanjh ਨੂੰ ਮਿਲਣ ਲਈ ਪ੍ਰਧਾਨ ਮੰਤਰੀ ਕੋਲ ਟਾਈਮ ਹੈ, ਪਰ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਲਈ ਟਾਈਮ ਨਹੀਂ।
ਹੂੰ
ਇਹ ਇਹੀ ਫਰਕ ਅਸੀਂ ਪੇਸ਼ ਕਰਿਆ ਨਾ।
ਹੂੰ ਹੂੰ ਜੀ
ਜਗਜੀਤ ਸਿੰਘ ਡੱਲੇਵਾਲ ਭਾਰਤੀ ਸਟੇਟ ਨੂੰ ਚੈਲੰਜ ਕਰ ਰਿਹਾ ਹੈ, ਉਹਦੀਆਂ ਉਹਦੀਆਂ ਗਲਤੀਆਂ ਨੂੰ ਚੈਲੰਜ ਕਰ ਰਿਹਾ ਹੈ।
ਹੂੰ ਹੂੰ ਜੀ ਜੀ
Diljit Dosanjh ਉਹਨਾਂ ਦੀ ਜਿੱਦਾਂ ਵਾਹ ਵਾਹ ਕਰ ਰਿਹਾ ਹੈਗਾ, ਠੀਕ ਹੈ ਨਾ।
ਵਾਹ ਵਾਹੀ ਕਰ ਰਿਹਾ। ਹੂੰ ਹੂੰ
ਸੋ ਜਿਹੜਾ ਪ੍ਰਧਾਨ ਮੰਤਰੀ ਇੰਨਾ ਵਿਹਲਾ ਵੀ ਉਹ Diljit Dosanjh ਵਰਗੇ ਗਾਇਕ ਨੂੰ ਮਿਲਣ ਲਈ ਘੰਟੇ ਦੋ ਘੰਟੇ ਕੱਢ ਸਕਦਾ, ਉਹ ਜਗਜੀਤ ਸਿੰਘ ਡੱਲੇਵਾਲ ਜਾਂ ਕਿਸਾਨਾਂ ਨੂੰ ਮਿਲਣ ਲਈ ਕਿਉਂ ਨਹੀਂ ਟਾਈਮ ਕੱਢ ਸਕਦਾ, ਜਿਹੜੇ ਜਿਹੜੇ ਦੇਸ਼ ਦੀ ਇਕੋਨਮੀ ਵਿੱਚ ਸਭ ਤੋਂ ਜ਼ਿਆਦਾ ਇਨਵੈਸਟ ਕਰ ਰਹੇ ਹੈਗੇ ਆ।
ਹੂੰ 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 ਹੂੰ
ਇੱਥੋਂ ਹੀ ਫਰਕ ਸਮਝਣਾ ਚਾਹੀਦਾ ਵੀ ਉਹਨਾਂ ਦੇ ਕਿਸਾਨਾਂ ਪ੍ਰਤੀ ਕੀ ਵਿਚਾਰ ਨੇ, ਉਹਨਾਂ ਦੇ ਸਿੱਖਾਂ ਪ੍ਰਤੀ ਕੀ ਵਿਚਾਰ ਨੇ, ਉਹਨਾਂ ਦੇ ਕਾਮਿਆਂ ਪ੍ਰਤੀ, ਮਿਹਨਤਕਸ਼ ਲੋਕਾਂ ਪ੍ਰਤੀ। ਇਹ ਸਟੇਟ ਆ ਜਿਹੜੀ ਪੂਰੀ ਤਰ੍ਹਾਂ ਕਾਰਪੋਰੇਟ ਦੇ ਅੰਡਰ ਹੈਗੀ ਆ। ਸੋ Diljit Dosanjh ਹੁਣ ਕਾਰਪੋਰੇਟਸ ਦਾ ਇੱਕ ਵੱਡਾ TOOL ਆ।
ਹੂੰ ਹੂੰ TOOL ਬਣ ਗਿਆ।
ਹੁਣ ਤੁਸੀਂ ਦੇਖੋ ਵੀ ਮੁਕੇਸ਼ ਅੰਬਾਨੀ ਦੇ ਬੇਟੇ ਦੇ ਵਿਆਹ ਵਿੱਚ ਜਿਹੜਾ ਹੈਗਾ ਹਨਾ, ਵੀ ਉਹ ਉੱਥੇ ਪਰਫਾਰਮ ਕਰ ਉੱਥੋਂ ਹੋਇਆ ਨਾ।
ਹੂੰ ਜੀ ਜੀ ਉੱਥੋਂ ਕੰਮ ਸ਼ੁਰੂ ਹੀ ਉੱਥੋਂ ਹੋਇਆ ਮੇਰੇ ਖਿਆਲ ਨਾਲ ਕੰਮ। ਹੂੰ
ਸੋ ਜਿਹੜੀ ਕਾਰਪੋਰੇਟ ਨੇ ਉਹਨੂੰ ਆਪਣੇ ਘੇਰੇ ਵਿੱਚ ਲੈ ਲਿਆ ਹੋਇਆ, ਹੁਣ ਉਹਦੀ ਪ੍ਰੋਟੈਕਸ਼ਨ ਇਹ ਉਹ।
ਜੀ
ਹੁਣ ਕਹਿੰਦੇ ਵੀ ਚੰਡੀਗੜ੍ਹ ਵਾਲੇ ਸ਼ੋਅ ਵਿੱਚ ਜਿੱਦਾਂ ਇੱਕ ਹਜ਼ਾਰ ਤੋਂ ਦੋ ਹਜ਼ਾਰ ਜਿਹੜਾ ਸੀ ਆਰ ਪੀ ਦਾ ਜਵਾਨ ਆ, ਉਹਦੀ ਉਹਦੀ ਪ੍ਰੋਟੈਕਸ਼ਨ ਲਈ ਆਉਂਦਾ।
ਹੂੰ ਜ਼ੁਬਾਨ ਜਿਹੜਾ ਲੱਗਿਆ। ਹੂੰ ਹੂੰ
ਸੋ ਜਦੋਂ ਕਾਰਪੋਰੇਟ ਦੇਸ਼ ਨੂੰ ਚਲਾਉਂਦੇ ਆ, ਉਹ ਕਿਸਾਨ ਵਿਰੋਧੀ ਹੁੰਦੇ ਆ, ਉਹ ਘੱਟ ਗਿਣਤੀਆਂ ਦੀਆਂ ਨਿਆਰੀਆਂ ਜਿਹੜੀਆਂ ਮਾਨਤਾਵਾਂ ਨੇ ਉਹਦੇ ਵਿਰੋਧੀ ਹੁੰਦੇ ਆ, ਉਹ ਉਹ ਸਮੁੱਚੇ ਕਿਸਮ ਦਾ ਬਾਜ਼ਾਰੀਕਰਨ ਕਰਦੇ ਆ, ਹਨਾ।
ਹੂੰ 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 ਹੂੰ
ਸੋ ਸਮੁੱਚੀ ਤਰਜ਼ੇ ਜ਼ਿੰਦਗੀ ਦਾ ਉਹ ਬਾਜ਼ਾਰੀਕਰਨ ਕਰਦੇ ਹੈਗੇ ਆ, ਉਹ ਮਾਰਕੀਟਿੰਗ ਕਰਦੇ ਹੈਗੇ ਆ। ਸੋ Diljit Dosanjh ਵੀ ਮਾਰਕੀਟਿੰਗ ਦਾ ਹਿੱਸਾ ਹੈ।
ਹੂੰ ਹੂੰ
ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲਾ ਜਿਹੜਾ ਉਸ ਮਾਰਕੀਟਿੰਗ ਦੇ ਪੈਟਰਨ ਨੂੰ ਤੋੜਨਾ ਚਾਹੁੰਦਾ, ਜਿਹੜੀ ਸਿਧਾਂਤਕ ਵਿਆਖਿਆ ਇਹ ਹੈਗੀ ਆ।
ਹੂੰ ਹੂੰ
ਹੁਣ ਸੁਪਰੀਮ ਕੋਰਟ ਵੀ ਸਾਰਾ ਕੁਛ ਆ ਜਿਹੜਾ ਸਰਕਾਰ ਦੇ ਹੱਕ ਵਿੱਚ ਭੁਗਤ ਰਹੀ ਹੈਗੀ ਆ। ਅੱਜ ਪੰਜਾਬ ਦੇ ਆਫੀਸਰਸ ਨੂੰ ਸੁਪਰੀਮ ਕੋਰਟ ਨੇ ਝਿੜਕਾਂ ਮਾਰੀਆਂ ਵੀ ਤੁਸੀਂ ਸਾਡੇ ਬਾਰੇ ਇਹ ਗਲਤ ਮਾਹੌਲ ਕ੍ਰੀਏਟ ਕਰ ਰਹੇ ਹੋ ਵੀ ਅਸੀਂ ਜਗਜੀਤ ਸਿੰਘ ਡੱਲੇਵਾਲ ਦੀ ਭੁੱਖ ਹੜਤਾਲ ਤੋੜਨ ਦੀ ਕਾਰਵਾਈ ਵਿੱਚ ਕੋਸ਼ਿਸ਼ ਕਰ ਰਹੇ ਹੈਗੇ ਨਾ।
ਹੂੰ ਕੋਸ਼ਿਸ਼ ਕਰ ਰਹੇ ਜੀ।
ਹੁਣ ਜਿਹੜੀ ਸੁਪਰੀ ਹਾਲੇ ਵੀ ਸੁਪਰੀਮ ਕੋਰਟ ਹਰਿਆਣੇ ਦੀ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਨੂੰ ਇਹ ਨਹੀਂ ਕਹਿ ਰਹੀ ਵੀ ਤੁਸੀਂ ਸੜਕ ਖੋਲੋ, ਤੁਸੀਂ ਕਿੱਲਾਂ ਕਿਵੇਂ ਲਾ ਰਹੀਆਂ।
ਹੂੰ
ਇੱਕ ਡੈਮੋਕ੍ਰੈਟਿਕ ਸਰਕਾਰ ਕਿਵੇਂ ਸੜਕ ਤੇ ਕਿੱਲਾਂ ਲਾ ਕੇ ਬੈਠ ਸਕਦੀ ਆ?
ਹੂੰ
ਇੱਕ ਡੈਮੋਕ੍ਰੈਟਿਕ ਸਰਕਾਰ ਕਿਵੇਂ ਡਰੋਨ ਨਾਲ ਆਪਣੇ ਕਿਸਾਨਾਂ ਦਾ ਕਤਲ ਕਰ ਸਕਦੀ ਆ?
ਜੀ ਜੀ
ਇੱਕ ਡੈਮੋਕ੍ਰੈਟਿਕ ਸਰਕਾਰ ਦੇ ਗੁੰਡੇ ਕਿਵੇਂ ਪੰਜਾਬ ਦੀ ਹੱਦ ਵਿੱਚ ਆ ਕੇ ਸਾਡੇ ਕਿਸਾਨਾਂ ਤੇ ਡਾਂਗਾਂ ਵਰ੍ਹਾ ਸਕਦੇ ਆ ਤੇ ਚਾਰ ਸੌ ਛੱਤੀ ਕਿਸਾਨਾਂ ਨੂੰ ਉਹ ਉਹ ਕਰ ਸਕਦੇ ਹੈਗੇ ਆ, ਹਨਾ।
ਹੂੰ
ਸੋ ਸੁਪਰੀਮ ਕੋਰਟ ਪੂਰੀ ਤਰ੍ਹਾਂ ਭਾਰਤ ਸਰਕਾਰ ਦੇ ਇਸ਼ਾਰਿਆਂ ਤੇ ਨੱਚ ਰਹੀ ਹੈ।
ਹੂੰ
ਸਰਕਾਰ ਕੋਲ ਕੋਈ ਵੀ ਟਾਈਮ ਨਹੀਂ ਹੈ, ਨਾ ਉਹ ਇਸ ਕਿਸਾਨ ਮੋਰਚੇ ਦੀ ਕੋਈ ਤਵੱਜੋ ਦੇਣਾ ਚਾਹੁੰਦੇ ਆ। ਔਰ ਉਹਨਾਂ ਨੂੰ ਇਹ ਲੱਗਦਾ ਹੈਗਾ ਵੀ ਜਿਹੜੀ ਪੁਰਾਣੀ ਜਿੱਤ ਹੈ ਉਸ ਜਿੱਤ ਨੂੰ ਜੇ ਦੁਬਾਰੇ ਇਹ ਕਿਸਾਨ ਜਿਹੜੇ ਜਿੱਤ ਜਾਂਦੇ ਆ ਪਾਵਰਫੁਲ ਹੋ ਜਾਣਗੇ।
ਹੂੰ
ਸੋ ਪ੍ਰਧਾਨ ਮੰਤਰੀ ਦੀ ਇੱਕ ਸਟਰੋਂਗ ਮੈਨ ਵਾਲੀ ਜਿਹੜੀ ਇਮੇਜ ਹੈਗੀ ਆ ਉਹ ਉਹ ਜਿਹੜੀ ਆ ਢਾਹ ਲੱਗੂਗੀ, ਇਸ ਲਈ ਉਹਨੂੰ ਸਟਰੋਂਗ ਮੈਨ ਰੱਖਣਾ ਚਾਹੁੰਦੇ ਆ।
ਉਹ ਦੁਬਾਰਾ ਢਾਹ ਲੱਗੂਗੀ।
ਜਿਹੜਾ ਹੁਣ ਨਵਾਂ ਏਜੰਡਾ ਵੀ ਆਇਆ ਹੈਗਾ ਮਾਰਕੀਟਿੰਗ ਦਾ, ਉਹਦੇ ਵਿੱਚ ਵੀ ਇਹੀ ਆ ਰਿਹਾ ਹੈਗਾ ਵੀ ਮਾਰਕੀਟ ਨੂੰ ਬਿਲਕੁਲ ਖਤਮ ਕਰ ਦਿੱਤਾ ਜਾਵੇ, ਮੰਡੀ ਨੂੰ ਖਤਮ ਕਰ ਦਿੱਤਾ ਜਾਵੇ।
ਹੂੰ ਮੰਡੀ ਨੂੰ ਖਤਮ ਕਰ ਦੇ ਜੀ।
ਉਹ ਸਾਰਾ ਕੁਝ ਜਿਹੜਾ ਯੂਪੀ ਬਿਹਾਰ ਵਿੱਚ ਚੱਲਦਾ ਵੀ ਕਿਸਾਨ ਟਰਾਲੀਆਂ ਲੈ ਕੇ ਕਣਕ ਦੀਆਂ ਤੇ ਝੋਨੇ ਦੀਆਂ ਖੜੇ ਨੇ, ਇਹ ਹੁਣ ਖਰੀਦਣ ਵਾਲੇ ਦੇ ਮਨ ਤੇ ਡਿਪੈਂਡ ਕਰਦਾ ਵੀ ਉਹਨੇ ਕਦੋਂ ਖਰੀਦਣੀ ਆ, ਕਿੰਨੇ ਚ ਖਰੀਦਣੀ ਹੈਗੀ।
ਹੂੰ ਹੂੰ ਔਰ ਕਿੰਨੇ 'ਚ ਖਰੀਦਣੀ ਹੈ? ਹੂੰ
ਉਹ ਭਿੱਜ ਜੇ, ਉਹ ਗਲ ਜੇ, ਇਹ ਉਹ ਤਰਸ ਦੀ ਭਾਵਨਾ ਨਾਲ ਹੱਥ ਜੋੜ ਜੋੜ ਕੇ ਵੀ ਸਾਡੀ ਟਰਾਲੀ ਖਰੀਦ ਲਓ।
ਹੂੰ
ਉਹ ਚਾਹੁੰਦੇ ਆ ਵੀ ਕਿਸਾਨ ਹੱਥ ਜੋੜ ਜੋੜ ਕੇ ਵਪਾਰੀਆਂ ਦੀ ਭੀਖ ਮੰਗੇ ਤੇ ਵਪਾਰੀ ਫਿਰ ਮਾਲਕਾਂ ਵਾਂਗ ਜਾਣੀ ਆਪਾਂ ਕਹਿੰਦੇ ਵੀ ਟਕਿਆਂ ਦੇ ਭਾਅ ਉਹਦੇ ਉਹਦੀ ਜਿਹੜੀ ਉਹ ਖਰੀਦੇ।
ਹੂੰ ਹੂੰ
ਸੋ ਇਹ ਮਾਡਲ ਆ ਜਿਹੜਾ ਆ ਰਿਹਾ ਹੈ, ਸਾਹਮਣੇ ਆ ਰਿਹਾ ਹੈ।
ਜੀ ਬਿਲਕੁਲ ਜੀ।